ਦੇ ਫਿਰ ਹੁਣ।
ਲਓ ਵੀ ਆਹ ਬੱਕਰਾ ਗੋਪੀ ਦਾ 8000 ਮੰਗਿਆ ਸੀਗਾ ਬਰਗਾੜੀ ਵਾਲੇ ਦਾ ਤੇ ਬਾਈ ਪੰਮਾ ਸਮਾਲਸਰ ਵਾਲਾ।
ਜਾਂਦਾ 600 ਨੂੰ ਉਹਨੇ ਵੇਚਣਾ ਦੱਸ ਅਗਲੇ ਨੇ।
ਉਹ ਯਾਰ ਮੁੱਲ ਹੀ ਵਿਕਣਾ।
ਕਰਿਆ ਕਰੋ ਸੁਜਾ ਬਾਈ।
ਦੇ ਯਾਰ ਉਹਨੇ।
ਐਨੀ ਵਾਟੋ ਆਪਣੀ ਆਸ।
ਹੈ
ਸੁੱਖ ਵਾਲੇ ਨੂੰ ਦੇ ਦਾਂਗੇ।
ਸੁੱਖ ਨੂੰ ਦਾਪਾ ਵਿੱਚ ਦੇ।
ਦੱਬ ਨੂੰ ਸਾਡੇ ਦਾ ਭਲਾ ਚਿੱਟਾ ਹੁੰਦਾ ਸਾਨੂੰ।
ਕੀ ਕਹਤਾ?
ਹੋਰ ਕਿੱਥੇ ਹੋਊਗਾ?
ਕੀ ਕਹਤਾ?
ਹੁਣ ਇਹ ਭੈਣ ਚੋ ਲੈ।
ਨਹੀਂ ਯਾਰ, ਉਹਨੂੰ ਜਿਉਂਦਾ ਛੱਡ।
ਓਏ ਇੰਨੀ ਵਾਟੋ ਆਪਣੀ ਆਸ ਤੇ ਆਉਂਦਾ ਬੰਦਾ ਯਾਰ, ਕਿਸੇ ਤੋਂ ਘੱਟ ਕਮਾ ਲਾ ਕੋਈ। ਕਿੰਨੇ ਚ?
6000 ਦੀ ਆਪੋ ਉਹਦੀ ਲਿਖਾਈ ਹੋ ਗਈ।
ਚੱਲ ਦੇ ਯਾਰ।
ਤੂੰ ਕਹਿ ਲਿਖਾਈ।
ਓ ਯਾਰ ਕੋਈ ਨਹੀਂ ਹੁੰਦਾ, ਤੂੰ ਗਣਾ ਇੱਥੇ ਸੌਣਾ ਮਹਿੰਗਾ ਹੋਊ, ਲੈ ਪੈਸੇ ਗਣਾ ਉਹਦੇ।
ਨਹੀਂ ਹੁੰਦਾ।
ਬਸ।
ਕਰਦੇ ਕਰਦੇ ਯਾਰ, ਜੇ ਰੋਟੀ ਆਉਂਦੀ ਹੈ ਤੇ ਦੇ, ਇਹਨੇ ਵੀ ਵਿਚਾਰੇ ਨੇ ਜਾਨ ਕਮਾਉਣੀ ਇਹਦੀ।
ਆ ਲੈ।
ਲਓ ਵੀ ਪਹਿਲਾ ਸੌਦਾ।
ਵਾਰ-ਵਾਰ ਬੋਲੀ ਜਾਣਾ।
ਨਹੀਂ ਕਹਿੰਦੇ ਯਾਰ, 30 ਨੋਟ ਜਾਂਦੇ ਬਸ।
30 ਗੁਰੂ ਕਹਿੰਦੇ ਆ।
ਸਾਰੇ ਫੜ ਲੋ।
32 ਹੋਣਗੇ ਸਾਰੇ।
ਸਾਰੇ ਫੜੀ ਬੈਠੇ ਆ।
ਲੈ ਲੋ, ਲੈ ਫੜੋਗੇ ਵੀ ਆ ਉਹ ਵੀ ਲੈ।
ਰਹਿਣ ਦੇ ਭਰਾਵਾ, ਪੈਸੇ ਨਾ ਕੱਢਿਆ ਕਰ।
ਨਾ ਵਿਖਾਇਆ ਕਰ ਬਾਈ।
ਅੱਗੇ ਮੈਨੂੰ ਬਹੁਤ ਡਰਾਇਆ ਲੋਕਾਂ ਨੇ ਐਂ।
ਐਵੇਂ ਆ, ਘਾਟਾ ਪੈਂਦਾ।
ਬੜਾ ਫਸਿਆ।
ਆ ਫੜੀ ਪੰਮੇ।
ਹੱਲ ਹਾਂ, ਵਿਖਾਇਆ ਨਾ ਘਰ ਪੈਸੇ ਬਾਈ, ਕਈ ਵਾਰੀ
ਹੋਰ ਚੜਾ ਦੋ ਇਹਦੀ। ਟਾਈਮ ਨਹੀਂ ਆਉਣਾ।
ਮਾੜੇ ਟਾਈਮ ਆ ਆਪਣੇ ਤਾਂ। ਚੱਲ ਬੰਦੇ ਆਪਾਂ ਆਪਦੇ ਆ।
ਇਹ ਸਾਰੇ ਵੇਖੀ ਨੇ ਕੱਢਣੇ।
ਚੱਕ ਵੀ।
ਆਖਦੇ ਪਾ।
ਕੀ ਮੰਗਿਆ ਬਾਈ ਇਹਦਾ? 10,000 ਰੁਪਏ ਮੁੱਲ ਕੀਤਾ। ਆ ਵੀ 10,000 ਮੁੱਲ ਕੀਤਾ, ਬਰਬਰੀ ਬੱਕਰੀ ਆਈ ਆ।
ਤੇਰੀ ਕਿੰਨੇ ਦੀ ਆ ਉਹ ਦੱਸ।
ਤੇ 2 ਮਹੀਨਿਆਂ ਦੀ ਬਾਈ ਗੱਭਣ ਦੱਸਦਾ।
ਚੱਲ 5200 ਲੈ ਲਈ। ਆਹੋ, ਉਹ ਤਾਂ ਗੱਲ ਠੀਕ ਹੈ।
ਹੂੰ, ਆ ਕ੍ਰਾਸ ਹੋਈ ਜਾਂਦੀ ਦੀ ਵੀਡੀਓ, ਚਾਨਣ ਨਹੀਂ ਨਾ ਪੂਰਾ।
ਉਹ ਠੀਕ ਹੈ, ਖੰਡ ਮੇਰੀ ਕਿੰਨੇ ਦੇਣੀ ਲਾਸਟ?
ਕੀ ਲਿਆ ਖਮਸ?
ਖਮਸ ਕਹਦਾ ਮੈਂ ਤਾਂ।
ਹਾਂਜੀ।
ਯਾਰ ਮੈਂ ਹੁਣ
ਚੱਲ ਸਾਡੇ ਖਬਰ ਦੇ ਯਾਰ।
ਚੱਲ 9500 ਦੀ ਪਾ।
10 ਕਿਲੋ ਹੀ ਹੋਈ ਫਿਰ ਵੀ 550 ਰੁਪਏ ਜਾਂਦੀ ਹੈ, ਭੈਣ ਦੀ ਬੱਕਰੀ ਆ।
ਜੌਰੀਆਂ ਨੂੰ ਪਰਖਾ ਹੀਰੇ ਦੀ, ਇਹਦੇ ਬਾਰੇ ਨਾ ਸਭ ਘੋਮਾ ਨਾ ਲੈ ਜਾਣਾ।
ਉਹ ਮੈਂ ਬਾਈ ਤੂੰ ਲੈ ਲਾ ਫਿਰ ਤੈਨੂੰ
ਮੈਨੂੰ ਦੇ ਦੇ 11 ਕਿਲੋ ਦੀ ਦੇ ਦੇ ਮੈਨੂੰ, 11 ਕਿਲੋ ਦੇ ਹਿਸਾਬ ਨਾਲ ਹੀ ਦੇ ਦੇ।
12 ਕਿਲੋ ਹੀ ਪਾ।
ਚੱਲ 12 ਕਿਲੋ ਦੀ ਪਾ ਦੇ।
ਜਾ ਹੋ।
ਪਾ ਲੈ।
ਲਿਆ ਕੱਢ ਸਾਈ ਯਾਰ।
ਕਿਉਂ ਬਈ, ਬਾਈ ਲੈਂਦਾ ਹੈ।
ਦੇ ਦੇ।
ਹੁਣ ਤੂੰ ਲੈ ਲਾ।
ਲੈ ਕੱਢ ਕਿਲੋ ਦੇ ਪੈਸੇ 6000 ਰੁਪਇਆ।
ਹੁਣ ਪਗਰ ਨੂੰ ਕਾਹਤੋਂ ਕਰਦਾ ਹੱਥ?
ਮੈਂ ਵਾਸਤੇ 9000 ਦੀ।
ਲੈ ਤੇ ਮੈਂ ਕਿੱਥੇ ਵੇਚੂੰਗਾ ਭੋਮਾ, ਕੋਈ ਸਾਊਦੀ ਅਰਬ ਚ ਵੇਚਣ ਜਾਊਗਾ?
ਮੈਂ ਤਾਂ ਹਜੇ ਲੈ ਕੇ ਹੀ ਤੁਰਿਆ ਵਿਚਾਰੀ ਨੂੰ ਤੇ ਮੇਰਾ ਤਾਂ ਚਿੱਤ ਵੀ ਨਹੀਂ
ਲੈ ਫੜ। ਹੁਣ ਤਾਂ ਉਹਦੇ ਨਾਲੋਂ 1000 ਵੱਧ
ਜੇ ਚੱਲ।
ਆ ਜੇ ਕੰਨਾਂ ਨਹੀਂ ਝਾਕੇਗਾ ਫਿਰ ਚਿੱਤ ਆਪੇ ਖੁਸ਼ ਹੋ ਜਾਊਗਾ।
ਕੰਨਾਂ ਨਾਲ
ਵੇਖ ਲੈ ਲੈ।
ਥੱਲੇ ਨੂੰ ਜਾਂਦੇ ਆ।
ਉਹ ਮੈਂ ਨਾਗ ਬਹੁਤ ਚੰਗੇ ਤਿੰਨ ਮਗਰੇ ਦੇ।
ਇਹਦੇ
ਬੰਦੇ ਨੇ ਦਿੱਤੇ ਨਹੀਂ, ਮੈਂ ਕਿਹਾ ਚੱਲ ਕੋਈ ਨੀ।
ਲੈ ਫੜ।
ਇਹਦਾ ਖਮਸ ਦੀ ਤਾਂ ਆਪ ਲੈ ਕੇ ਆਇਆ ਬਾਈ।
ਨਾ ਜੇ ਖਾਮਸ ਦੀ ਲਈ ਤੇਰੀ ਫ੍ਰੀ ਬੱਕਰੀ ਤੇਰੇ ਨਾਲ ਯਾਰ ਬੰਦਾ ਕੋਈ ਭਰਾ ਵੀ ਹੁੰਦਾ ਕੋਈ।
ਹਾਂ।
ਰਿਖੀ ਦੀ ਨਹੀਂ ਇਹ ਲੈਂਦਾਗਾ।
ਵੀ ਤਾਂ ਆਈ ਹੈ।
ਇਹ 3 45 4 45 ਤੋਂ ਵੱਧ ਲਾਉਂਦਾ ਨਹੀਂ।
ਜਾ ਯਾਰ।
20 ਸਾਲ ਹੋ ਗਏ ਮੈਨੂੰ ਇਹਨਾਂ ਵਪਾਰ ਕਰਦੇ ਨੂੰ, ਕਦੇ ਨੇ 4500 ਤੋਂ ਜਾਂ 2700 ਤੋਂ ਨਗ ਨਹੀਂ ਵੱਧ ਲੈਂਦਾ।
ਹੈ ਕਿ ਨਹੀਂ ਸੱਚੀ ਗੱਲ?
ਕਵੇ ਲੈ।
ਮੈਂ ਖਮਸ ਦੀ ਕਹਿਣਾ ਵੀ ਇਹਨੇ ਖਮਸ ਦੀ ਲੈ ਲਈ ਹੋਊਗੀ ਬੱਚੇ ਵੇਖ ਕੇ।
ਲੈ ਫੜ, ਲਾਂਗ ਆਈ ਜਾਂਦੀ ਆ।
ਹੁਣ ਇੰਨੀ ਰੱਬ ਦੀ ਕਿਰਪਾ ਹੈ, ਹੁਣ 27000 ਹਜ਼ਾਰ ਵਾਲੇ ਖੜੇ।
ਓਕੇ ਓਕੇ, ਧੰਨਵਾਦ ਬਾਈ।
ਨਹੀਂ, ਇਹ ਦੋ ਪੀਸੀ
ਦੇ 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 ਦੇ, ਸਹੀ ਆ।
ਉਹ ਹਜੇ ਨਫਾ ਦਾ ਕੀ
ਚੱਲ ਤਰਦਾ ਰੱਖ ਲਈ ਬਰਾਂ।
ਤਰਦਾ ਨਹੀਂ ਖਾਡਾ ਇਹਦਾ ਤੇ ਨਫਾ ਤਾਂ ਦਿੰਦੇ ਨਹੀਂ, ਘਾਟਾ ਹੀ ਵਿਖਾਈ ਜਾਂਦੇ।
ਲੈ।
ਲੈ ਕੀ ਪਤਾ ਫਿਰ ਨਫਾ ਸਾਨੂੰ ਦੱਸ ਦੇ ਵੀ ਕਿਵੇਂ ਆਈ ਕਿਵੇਂ ਨਹੀਂ, ਵੀ 4500 ਦੀ ਲਿਆਂਦੀ ਹੈ ਕਿ 4600।
ਜੇ 4500 ਹੀ ਦੱਸਤਾ ਫਿਰ ਇਹਨੂੰ, ਫਿਰ ਇਹਨੇ ਆਖਣਾ ਮੈਨੂੰ 1500 ਆਉਂਦਾ।
ਜੇ 4500 ਦੀ ਕੀ, ਜਿੰਨੇ ਤੁਸੀਂ ਲਾਈ ਜਾਂਦੇ ਉਹਨੇ ਦੀ ਵੀ ਨਹੀਂ ਆਈ ਹੋਰ।
ਤੇ ਵਿੱਚੋਂ ਬੱਚੇ ਵੀ ਲਾਏ ਹੋਣਗੇ ਜੋ ਨਹੀਂ ਲਈ।
ਜੇ ਬੱਚਿਆਂ ਦੇ ਨਾਲ ਦੇ ਨੇ
ਲਾਇਆ ਹੋਊਗਾ।
ਬੱਕਰਾ ਹੋਊਗਾ ਇੱਕ ਅੱਧਾ ਲਾ ਲਿਆ ਹੋਊਗਾ।
ਨਹੀਂ, ਦੋ ਪੱਠਾਂ
ਪਰਿਵਾਰ ਦਾ ਪੱਕਾ ਹੀ ਹੋਊਗਾ ਨਾ ਬੱਕਰਾ ਇੱਕ ਤਾਂ।
ਤਿੰਨ ਬੱਚੇ।
ਕਿਹੜੇ ਪਿੰਡੋਂ ਲੈਂਦੀ ਹੈ?
ਯਾਰ ਪਿੰਡ ਤਾਂ ਨਹੀਂ ਬੰਦੇ ਨੇ ਸਹੀ ਦੱਸਿਆ, ਮੰਡੀ ਤੇ ਆਈ।
ਲੈ ਕਿਉਂ ਪਿੰਡ ਦੀ ਸਹੀ।
ਯਾਰ ਸਾਰੀ ਬਦਮਾਸ਼ੀ ਤੇਰੇ 'ਚ ਭਰੀ ਪਈ ਆ।
ਹੁਣ ਦੱਸ ਦਿੰਦਾ ਉਹਨਾਂ ਦੇ ਘਰੇ ਜਿਹੜੇ 2 ਲੱਖ ਮੈਨੂੰ ਹੋਰ ਮਿਲਨੇ, ਮਿੰਟ ਪੰਜ ਨਹੀਂ ਲਾਉਣ ਦਿੱਤਾ।
ਅਸੀਂ ਚੱਕ ਲਿਆਵਾਂਗੇ। ਨਹੀਂ ਆਪਣੇ ਹਾਂ, ਕਹਿ ਦੇ ਬੜੇ ਬੱਚੇ।
ਦੇ ਯਾਰ।
ਮੇਰੇ ਵਰਗੇ ਖੜੇ ਆ ਕੋਲੇ।
ਕਹਿ ਤਾਂ ਮੈਂ
ਉਹ ਤੈਨੂੰ ਚੰਗੀਆਂ ਦੇ ਦਿਆਂ ਜਿਹੜੀਆਂ ਅਸੀਂ ਰਾਜਸਥਾਨ ਚੋਂ ਲਿਆਉਣੀ।
ਚੱਲ ਘੁੰਮੇ ਤੇ ਲਾਉਂਦੀ।
ਸਹੀ ਹੈ, ਸਹੀ ਹੈ।
ਸਹੀ ਆ ਲੈਣ ਤੇ ਜਿੱਥੇ ਝਾਕ ਕਰਦਾ ਨਾ।
ਲੈਣ ਤੇ ਆ ਮੈਂ ਨਹੀਂ ਲੈਣ ਉਹ ਮੁੱਲ ਛੋਟਾ ਕੀਤਾ ਅੱਜ ਤਾਂ ਲੱਗਦਾ।
ਜਿੱਥੇ ਝਾਕ ਨਹੀਂ, ਜਿੱਥੇ ਝਾਕ ਕਰਦਾ ਨਾ ਉੱਥੇ ਆ।
ਅਸਲ ਦੇ ਵਿੱਚ ਨਾ ਭੋਮਾ ਵੀ ਮੇਰਾ ਮਿੱਤਰ ਆ, ਇਹ ਵੀ ਮਿੱਤਰ ਸੀ, ਮੈਂ 10,000 ਤਾਂ ਮੰਗ।
ਜਿੱਥੇ ਝਾਕ ਕਰਦਾ ਉੱਥੇ ਆ ਜਾ।
ਯਾਰ ਚੱਲ 6200 ਵੀ ਦੇ ਦੇ ਲੈ।
ਲੈ ਮੈਨੂੰ ਮਾਰੀ ਚਲੋ।
ਕੁਛ ਨਹੀਂ ਹੁੰਦਾ ਯਾਰ।
ਯਾਰ ਬਾਈ ਦਾ ਨੁਕਸਾਨ ਤਾਂ ਲੈਣੀ ਆ ਬੰਦੇ ਨਾਲ ਮੇਰੀ ਬਾਹਲਾ ਘਾਟਾ ਪੈ ਗਿਆ।
ਇਹ ਪਰ ਅਸੀਂ ਇਕੱਠੇ ਕਰਕੇ।
ਉਹ ਅਸੀਂ ਚੇਲੇ ਵੀ ਮੁੰਨਣੇ ਆ ਯਾਰ ਆਪਦੇ, ਅਸੀਂ ਚੇਲਿਆਂ ਨੂੰ ਸਿਖਾਉਣਾ ਵੀ ਇਹੋ ਜਾਂਦੇ, ਅਸੀਂ ਵੀ 5-700
ਮੁੰਨਿਆ ਬਣਾਇਆ ਯਾਰ, ਕੀ ਜੱਟ ਮੰਨ ਲੋਗੇ ਇਹਨੂੰ?
ਇਹਨੂੰ ਤਾਂ ਨਹੀਂ ਮੁੰਨਦੇ, ਚੇਲਿਆਂ ਨੂੰ ਮੁੰਨਾਂਗੇ।
ਮੁੰਨਿਆ ਬਣਾਇਆ।
ਫੜੀ ਫੜੀ ਫੜੀ।
ਇੱਕ ਗੱਲ ਹੁਣ ਸਰਦਾਰ ਭੋਮਿਆਂ ਤੇ 8500।
ਨਹੀਂ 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 ਨਹੀਂ।
ਉਹ ਵਧਾਤਾ ਉਹਨੇ 500।
ਮੰਨ ਕੇ ਚੱਲ ਆਪਣੇ ਕੋਲੇ ਵੀਡੀਓ ਆ, ਮੰਨ ਕੇ 1.75 2 ਮਹੀਨੇ ਦੇ ਨੇੜੇ ਬਣੀ, ਦੱਸਦੇ ਬੰਦੇ ਵੀਡੀਓ ਆਪਣਾ।
ਚੱਕ ਵੀ 6500 ਦੀ ਹੋ।
ਉਹ ਕਿਉਂ ਕਰਦਾ ਹੀ ਕਰਦਾ ਯਾਰ।
ਭੋਮੇ ਦਾ ਨੁਕਸਾਨ ਹੁੰਦਾ।
ਉਹ ਯਾਰ ਜਵਾਕ ਨੂੰ ਕਿਸੇ ਨੂੰ ਸਿਖਾ ਦਿਆਂਗੇ ਬੱਕਰੀ ਰੱਖਣੀ।
ਭੋਮੇ ਦਾ
ਹੈ ਨਹੀਂ ਕੋ।
ਚੱਲ ਜੇ ਤੂੰ ਕਹਿਦਾ ਤਾਂ ਹੋ ਗਈ ਯਾਰ, ਬੰਦਿਆਂ ਤੋਂ ਨਹੀਂ ਭੱਜਦੇ।
ਉਹ ਨਹੀਂ।
ਉਹ ਸਹੀ ਹੈ।
ਛੱਡੀ ਨਹੀਂ। ਓਏ ਓਏ, ਆਉਂਦਾ ਕੁਛ ਹੁੰਦਾ ਨਾ ਜ਼ਰੂਰ ਫੜਾਉਂਦਾ ਯਾਰ ਮੈਂ।
ਫਿਰ ਕਹਿ ਕੇ ਮੋੜ ਮੈਨੂੰ, ਫੇਰ ਨੋਟ ਫੜਾਈ।
ਮੈਂ ਕਹਿੰਦਾ 8.5 ਦੀ ਫੜ।
ਨਹੀਂ, ਇਹ ਦੂਆ ਦਿਨ ਨਹੀਂ ਆਪਾਂ।
ਆ ਲੈ ਨੋਟ ਇੱਕ ਵਾਰੀ ਫੜ ਲੈ, ਲੈ 8000 ਦੀ ਫੜ ਬਸ ਲੈ।
ਯਾਰ ਲੈ।
ਆ ਲੈ ਹੁਣ ਤੇਰੇ ਵਾਸਤੇ।
ਲੈ ਵੀ ਪੁੱਟੋ ਆਇਆ ਬੱਕਰਾ ਲੈਣ।
ਨਹੀਂ ਹੁੰਦਾ, ਇਹ ਤੋਂ ਪਹਿਲਾਂ ਪੈਸੇ ਲੱਗ ਗਏ। 5000 ਵੀ ਲੱਗ ਗਿਆ। ਨਹੀਂ ਦਿੱਤਾ।
ਜਾ ਯਾਰ, ਹੁਣ ਬਾਹਰ ਕੇ ਫਰਦੇ ਸੁੱਖਾਂ ਵਾਲੇ ਲੈਂਦੇ। ਉਹ ਮੌਕੇ ਦਾ ਫਿਰ ਕੀ ਹੋ ਗਿਆ?
ਸਾਡੇ ਨਾਲ ਹੀ ਰਹਿੰਦੇ ਆ ਸਾਰੀ ਦਿਹਾੜੀ ਇਹ।
ਸਾਰੀ ਦਿਹਾੜੀ ਸਾਡੇ ਨਾਲ। ਓ ਯਾਰ ਨਹੀਂ ਹੋਣਾ ਪੁੱਤ, ਉੱਥੇ ਵੀ ਨਹੀਂ ਹੋਣਾ ਜਿੱਥੇ ਤੂੰ 200 ਦੇਂਗਾ। ਨਹੀਂ ਹੋਣਾਗਾ, ਨਹੀਂ ਹੋਣਾ, ਇੱਥੇ ਵੀ ਨਹੀਂ ਹੋਣਾਗਾ, ਉਹ ਇੱਥੇ ਵੀ ਨਹੀਂ ਹੋਣਾਗਾ।
ਕਿੰਨੇ ਆ?
4500 ਲੱਗਿਆ ਪੈਸੇ। ਉਹ ਨਹੀਂ ਯਾਰ, ਨਹੀਂ ਲੱਗਿਆ।
ਦੇ ਦੇ ਪੁੱਟੋ।
ਨਹੀਂ ਯਾਰ,
ਸਹੀ ਆ।
6000 ਦਾ। ਨਹੀਂ ਨਹੀਂ ਨਹੀਂ, ਉਹ ਨਹੀਂ ਯਾਰ, ਨਹੀਂ ਹੋਣਾਗਾ ਇੱਥੇ ਨਹੀਂ।
ਉਹ ਹੈ ਨਹੀਂ ਸਹੀ ਆ।
ਉਹ ਨਹੀਂ ਹੋਣਾਗਾ।
ਵੀ ਆਹ ਬੱਕਰੇ ਦਾ 4500 ਰੁਪਿਆ ਲਾਉਂਦਾ ਪੁੱਟੋ।
ਫੋਟੋ ਪਾ ਦੇ ਇੱਕ ਨੋਟ ਯਾਰ, ਆ ਲਿਖਾਈ ਕਰਾ ਦੂੰਗਾ। ਜਾ ਲਗਾਈ ਉਹ ਕਰਾਈ ਜਾਂਦਾ ਆਪਣਾ ਆਪਣਾ ਸਹੀ
ਉਹ ਨਹੀਂ ਹੋਣਾ ਯਾਰ, ਉਹ ਨਹੀਂ ਹੋਣਾ। ਗੋਪੀ ਮੰਨੀ ਦੀ ਹੁੰਦੀ ਆ। ਨਹੀਂ ਨਹੀਂ ਹੋਣਾ ਤਾਂ
ਆਪ ਕਿਵੇਂ
ਨਹੀਂ ਹੋਣਾ, ਨਹੀਂ ਹੋਣਾ।
ਉਹ ਗੱਲ ਉਹ ਆਪੇ ਕਰਾ ਦੂ।
ਉਹ ਠੀਕ ਆ।
7 ਕਿਲੋ ਬੱਕਰਾ 4200 ਦਾ ਬਣਦਾ, 4500 ਵਾਲੇ ਪਾਸੇ ਦੋ ਲਗਾਈ ਪਾ
ਇੰਨੀ ਵਾਰ ਘਰਾਂ ਛੱਡ ਜਿਵੇਂ ਆਪਾਂ
ਚਲੋ।
ਉਹ ਲਿਖਾਈ ਉਹਨੇ ਕਰਾਉਣੀ ਆ।
ਜਿਹੜਾ ਤੈਨੂੰ ਆਖਿਆ
100 ਦਾ ਹੀ ਫਰਕ ਆ ਤੇ ਹੋਰ।
4700
5.5 ਤਾਂ ਆਪੇ ਲਿਖਾਈਏ ਕਰਾ।
ਤੂੰ ਆਪ ਹੀ ਤਾਂ ਕਹੀ ਜਾਂਦਾ 47 ਚ ਪਈ ਜਾਂਦਾ।
ਹਾਂ।
5000 ਉਹਨੂੰ ਦੇ ਕੇ ਤੇ ਲਿਖਾਈ ਉਹ।
ਤੂੰ 47 ਦਾ ਕਹੀ ਜਾਂਦਾ ਆਪ ਹੀ ਵੀ 47 ਦਾ ਪੈਂਦਾ।
ਸਹੀ ਹੈ, ਹਾਂ।
ਤੇ ਰਹੀ 100 ਦਾ ਫਰਕ ਗਿਆ।
ਲਓ ਵੀ ਆਹ ਸੌਦਾ ਸਿਰੇ ਚੜ ਗਿਆ ਬਾਈ, ਭੁੱਟੋ ਆਇਆ।
4600 ਦਾ ਹੀ ਲਿਖਾਈ।
ਤੇ 4600 ਦਾ ਤੇ ਭੁੱਟੋ ਨੇ ਲਿਖਾਈ ਕਰਾਉਣੀ। ਬੱਕਰਾ ਤੁਹਾਨੂੰ ਦੁਬਾਰਾ ਫੇਰ ਦਿਖਾ ਦਿੰਨੇ ਆ। ਲਓ ਵੀ ਆਹ ਬੱਕਰੇ ਦਾ ਸੌਦਾ ਸਿਰੇ ਚੜ ਗਿਆ ਤੇ ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਵਾਂਗੇ। ਹਰੀਕੇ ਕਲਾਂ ਬੱਕਰਾ ਮੰਡੀ ਦੇ ਸੌਦੇ ਆ ਤੇ ਬਹੁਤ ਬਹੁਤ ਧੰਨਵਾਦ ਬਾਈ। ਲਓ ਵੀ ਆਹ ਬੱਕਰੇ ਦਾ ਸੌਦਾ ਚੱਲਦਾ ਜੂਪੇ ਕੋਲੇ ਆ, ਮੱਲਣ ਵਾਲੇ ਕੋਲੇ।
ਵੇਚਣਾ ਵੀ 2 ਰੁਪਏ ਲੈ ਮੈਂ ਕਿਹੜਾ ਕੋਠੀ ਭੈਣ ਚੋ ਫਰੀ ਕਰ ਲੂੰਗਾ। ਕੋਈ ਆ 12 ਕਿਲੋ ਬੱਕਰਾ ਕੀ ਭਾਅ ਨੂੰ ਪੈਂਦਾ ਇਹ ਵੇਖ ਲਾ।
ਕੀ?
600 ਤੋਂ ਬਾਹਰ ਪੈਂਦਾ।
ਭਾਈ ਤਾਂ ਨਾ ਦੂਰ ਕਿਉਂ ਵੀ।
ਕਿੰਨੇ ਲਾਏ ਆ?
ਕਿੰਨੇ ਦਾ ਆ?
7500 ਲਾਤਾ।
ਕੌਣ ਦੇ ਦੂਗਾ 7500? ਪਾਗਲ ਆ? ਕੌਣ ਦੇ ਦੂਗਾ 7500 ਦਾ ਤੈਨੂੰ?
ਓਏ ਜੇ ਮੰਡੀ ਚਲਾਉਣੀ ਆ ਨਾ ਤੇ ਸੌਦੇ ਕਰਾਉਣ ਵਾਲੇ ਪਾਸੇ ਵੀ ਹੁੰਦਾ, ਐ ਨਹੀਂ ਹੁੰਦੇ ਬੱਲਿਆ। ਕੌਣ
ਬਾਈ ਯਾਰ, ਸਾਨੂੰ ਆਏਗਾ ਇਹਦਾ ਪਤਾ ਕਿੰਨੇ ਦਾ ਆਇਆ ਬੋਗੇ, ਜਿੱਥੇ ਹੁੰਦਾ ਮੈਂ ਤੈਨੂੰ ਕਹਿ ਦੂੰਗਾ।
ਲੱਗਿਆਂ ਦਾ ਵੀ ਪਤਾ, ਇੱਥੇ ਹੁਣੇ ਲਾ ਕੇ ਗਿਆ ਭੁੱਟੋ, ਲਾ ਕੇ ਗਿਆ।
ਤੈਨੂੰ ਪਤਾ
ਯਾਰ ਲੱਖ ਲਾ ਗਿਆ।
ਨਹੀਂ ਉਹ ਤਾਂ ਰੌਲਾ ਵੀ ਤੂੰ ਪੈਸੇ ਲਾ, ਐ ਨਹੀਂ ਕਿਹਦਾ ਹੁੰਦਾ ਵੀ ਯਾਰ ਐ ਕਿ ਗਲਤ ਆ।
ਸਹੀ ਆ।
ਸੌਦਾ ਕਰਾਉਣ ਵਾਲੇ ਪਾਸੇ ਹੁੰਦਾ ਮੰਡੀ ਕਾਮਯਾਬ ਕਰਨੀ।
ਅਸੀਂ ਤੈਨੂੰ ਮਾਰਦੇ ਨਹੀਂ ਗੇ, ਤੇਰਾ ਸੌਦਾ ਕਰਾਉਣ ਕੀ ਆ।
ਯਾਰ ਅਸੀਂ ਮਰ ਗਏ ਜੇ ਬਚ ਗਏ ਸਾਡੀ ਕਿਸਮਤ ਆ, ਤੂੰ ਸੌਦਾ ਕਰਾ।
300 ਆਉਂਦਾ ਆ ਉੱਥੇ ਕਹਿ ਦਾਂਗੇ।
ਉਹਦੇ ਵੱਲੋਂ ਸਿਖਲਾਈ ਆ, ਵਧੀਆ ਗੱਲ ਆ।
ਜਾਂ ਪੂਰੇ ਹੁੰਦੇ
ਤੇਰੇ ਕੰਮ ਵਾਲੀ ਗੱਲ ਆ, ਇਹ ਤੇਰੇ ਕੰਮ ਆਉਣ ਵਾਲੀ ਗੱਲ ਆ।
ਠੀਕ ਹੈ ਨਾ?
ਕਾਮਯਾਬ ਬੰਦਾ ਜੇ ਮਰ ਜੇ ਤਾਂ ਕਹਿ
ਸੌਦਾ ਕਿਹੜਾ ਸੌਦਾ ਕਰੀ।